ਸਤਿਗੁਰੂ ਮਹਾਰਾਜ ਸਮਝਾਉਂਦੇ ਨੇ, ਭਲੋ ਰੇ, ਕਿਹੜਾ ਕੰਮ ਚੰਗਾ ਹੈ? ਭਲਾ। ਗੁਰਮੁਖ ਪਿਆਰਿਓ, ਭਲਾ ਕਿਹੜਾ ਕਰਨਾ ਚਾਹੀਦਾ ਹੈ? ਜੇ ਮਨੁੱਖ ਨੂੰ ਇਹ ਜਾਚ ਹੀ ਨਾ ਆਈ, ਗੁਰਮੁਖ ਪਿਆਰਿਓ, ਆਪਾਂ ਸਿੱਖਿਆ ਹੀ ਨਾ ਲਈ ਕਿ ਭਲਾ ਕਿਹੜਾ ਕਰਨਾ ਹੈ। ਭਲੋ ਰੇ, ਭਲੋ ਰੇ, ਤਿੰਨ ਵਾਰੀ ਸਤਿਗੁਰੂ ਮਹਾਰਾਜ ਨੇ ਆਖਿਆ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਆਖਦੇ, ਭਲਾ ਮੰਗਣਾ ਚਾਹੀਦਾ ਹੈ, ਆਹ ਚੀਜ਼ ਮੰਗਣੀ ਭਲੀ ਹੈ। ਭਲੋ ਹਰ ਮੰਗਣਾ, ਹਰੀ ਪਰਮੇਸ਼ਰ ਦਾ ਨਾਮ ਮੰਗਣਾ ਹੀ ਭਲਾ ਹੈ। ਆਖੋ ਸਤਿਨਾਮ ਸ੍ਰੀ। ਹੋਰ ਕੋਈ ਵਸਤੂ ਮੰਗਣੀ ਭਲੀ ਨਹੀਂ, ਕਿਉਂਕਿ ਉਸ ਨੇ ਮਨੁੱਖ ਦਾ ਭਲਾ ਨਹੀਂ ਕਰਨਾ। ਜੇ ਮੰਨ ਲਓ ਆਪਾਂ ਕੋਈ ਐਸੀ ਵਸਤੂ ਮੰਗ ਲਈ ਤੇ ਉਹਦੇ ਅੱਗੇ ਤੁਸੀਂ ਵੇਖੋ ਕਿ ਕਿੱਧਰ ਨੂੰ ਜਾਣਾ ਹੈ, ਕਿਸ ਪਾਸੇ ਨੂੰ ਆਪਾਂ ਚਲੇ ਜਾਵਾਂਗੇ, ਉਸ ਵਸਤੂ ਦਾ ਕੀ ਪ੍ਰਭਾਵ ਪਵੇਗਾ। ਜਿਵੇਂ ਛੋਟੇ ਬੱਚੇ ਮਿੱਠਾ ਮੰਗਦੇ ਨੇ, ਮਿੱਠੀਆਂ ਚੀਜ਼ਾਂ ਖਾਣ ਨੂੰ, ਟੌਫੀਆਂ, ਹੋਰ ਚਾਕਲੇਟਾਂ ਵਗੈਰਾ, ਉਹਨਾਂ ਨੂੰ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਦੰਦਾਂ ਨੂੰ, ਸਿਹਤ ਨੂੰ ਪੈਦਾ ਹੋ ਜਾਂਦੀਆਂ ਨੇ। ਸਾਡੇ ਖਾਣੇ ਖਰਾਬ ਹੋ ਗਏ। ਅੱਜ ਸ਼ਾਮ ਜਦੋਂ 5 ਕੁ ਵੱਜਦੇ ਨੇ ਨਾ, ਉਹ ਕੀੜੀਆਂ ਅੰਦਰੋਂ ਲੜਦੀਆਂ, ਚੱਲ ਰੇਹੜੀਆਂ ਤੇ। ਜਿਹੜੇ ਮਨੁੱਖ ਜਦੋਂ ਬਾਣੀ ਆਖਦੀ ਹੈ, ਫਰੀਦਾ ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀ, ਉਹਨੇ ਪਾਣੀ ਵੀ ਛੱਡ ਦਿੱਤਾ, ਰੋਟੀ ਵੀ ਛੱਡਤੀ। ਪਾਣੀ ਦੀ ਜਗ੍ਹਾ ਕੋਕ ਆ ਗਿਆ, ਠੰਡਾ ਆ ਗਿਆ, ਤੇ ਰੋਟੀ ਦੀ ਜਗ੍ਹਾ ਬਰਗਰ ਆ ਗਿਆ, ਪੀਜ਼ਾ ਆ ਗਿਆ। ਕਹਿਣ ਲੱਗੇ ਅਸੀਂ ਕਰਾਂਗੇ ਤੇ ਆਪਣੀ ਮਰਜ਼ੀ। ਜਦੋਂ ਗੁਰਮੁਖ ਚੌਂਕੜੀ ਨਾ ਨਾ ਵੱਜੇ, ਉਦੋਂ ਕਹਿਣਗੇ ਗੁਰਦੁਆਰਾ ਸਾਹਿਬ ਕੁਰਸੀਆਂ ਲਵਾ ਦਿਓ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੋ ਉਪਦੇਸ਼ ਕਰਦੇ ਉਸ ਰਾਹ ਤੁਰੀਏ ਤੇ ਸਹੀ। ਜੇ ਗੁਰਮੁਖ ਪਿਆਰਿਓ ਲੋੜ ਹੀ ਨਹੀਂ, ਜ਼ਰੂਰਤ ਹੀ ਨਹੀਂ ਕਿਸੇ ਇਹੋ ਜਿਹੀ ਚੀਜ਼ ਦੀ, ਅਸੀਂ ਆਣ ਕੇ ਸਤਿਗੁਰੂ ਮਹਾਰਾਜ ਦੇ ਚਰਨਾਂ ਵਿੱਚ ਬਹਿ ਜਾਈਏ। ਪਾਤਸ਼ਾਹ ਆਖਦੇ ਸਮਝ, ਇਸ ਚੱਕਰ ਦੇ ਵਿੱਚ ਆਏ ਆ ਤੇ ਇੱਥੇ ਸਮਝ ਕਿਹੜੀ ਲੈਣੀ ਹੈ, ਖਾਣਾ ਕੀ ਹੈ ਤੇ ਪੀਣਾ ਕੀ ਹੈ, ਉਹਦੇ ਤੋਂ ਰਿਜ਼ਲਟ ਕੀ ਨਿਕਲਣਾ ਹੈ ਅੱਗੇ। ਪਾਤਸ਼ਾਹ ਕਹਿੰਦੇ ਮੇਰੇ ਲਾਲ ਭਲੋ ਰੇ ਭਲੋ ਰੇ ਭਲੋ ਹਰ ਮੰਗਣਾ, ਹਰੀ ਪਰਮੇਸ਼ਰ ਦਾ ਨਾਮ ਮੰਗਣਾ ਹੀ ਭਲਾ ਹੈ। ਮਾਇਆ ਉਹਦੇ ਤੋਂ ਵਿਛੋੜ ਦੇਵੇਗੀ। ਹੱਥ ਮਰੋੜੇ ਤਨ ਕਪੇ ਸਿਆਹੋ ਹੋਆ ਸੇਤ। ਜਦੋਂ ਵਿਛੋੜਾ ਹੋਣ ਲੱਗਾ ਨਾ ਇਸ ਜਗਤ ਨਾਲੋਂ, ਮਾਇਆ ਪਹਿਲਾਂ ਪਾਸੇ ਤੇ ਹੋ ਜਾਂਦੀ, ਕਹਿੰਦੀ ਮੇਰੀ ਇੰਨੀ ਕੁ ਡਿਊਟੀ ਸੀ, ਮੇਰਾ ਕੰਮ ਤੈਨੂੰ ਪਾਸੇ ਤੇ ਕਰਨਾ ਸੀ, ਹੋਰ ਇਹਦੋਂ ਵੱਧ ਨਹੀਂ, ਹੁਣ ਤੂੰ ਯਾਦ ਕਰ। ਤੇ ਭਾਈ ਸੰਤੋਖ ਸਿੰਘ ਜੀ ਬੜਾ ਸੁੰਦਰ ਜ਼ਿਕਰ ਕਰਦੇ ਨੇ, ਗੁਰੂ ਨੂੰ ਛੱਡ ਕੇ ਬੰਦਾ ਚਲੇ ਤੇ ਜਾਂਦਾ, ਚਲੋ ਉਹਦੀ ਮਰਜ਼ੀ ਪਈ ਆਪਣੀ, ਉਹ ਕਹਿੰਦਾ ਅਸੀਂ ਮਰਜ਼ੀ ਨਾਲ ਜਿਉਣਾ ਹੈ, ਮਰਜ਼ੀ ਨਾਲ ਉੱਠਣਾ ਹੈ, ਪਰ ਇਹ ਸਿੱਖਿਆ ਤੇ ਆਪਾਂ ਦੇ ਹੀ ਸਕਦੇ ਹਾਂ ਨਾ ਜੋ ਗੁਰਬਾਣੀ ਵਿੱਚ ਲਿਖੀ ਹੈ। ਆਖਦੇ ਕੇਹਰੀ ਹੀ ਕਰਮ ਕੇਹਰੀ ਹੀ ਕਰੈ, ਪਰ ਯਾਦ ਰੱਖਿਓ ਸ਼ੇਰ ਵਾਲਾ ਪੰਜਾ ਸ਼ੇਰ ਨਹੀਂ ਮਾਰਨਾ।